ਹਾਂਜੀ ਦੋਸਤੋ ਸੁਖ ਬਪਰੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੈਲਕਮ ਸੋ ਦੋਸਤੋ ਅੱਜ ਆਪਾਂ ਨਾ ਪੈਲੀ ਲੈਜਰ ਕਰਦੇ ਪਏ ਆ ਬਾ ਸ਼ੁਰੂ ਕੀਤਾ ਕੰਮ ਇਹ ਪੈਲੀ ਲੈਜਰ ਕਰਨ ਦਾ ਕਿਉਂਕਿ ਬੰਦੇ ਆਥੇ ਪਾਸੋਂ ਪਾਣੀ ਪੈ ਵੇ ਗਾਂ ਗਾਂਡੀਆਂ ਦਾ ਨਾ ਕਾਫੀ ਉੱਚੀ ਸੀ ਪੈਲੀ ਫੁੱਟ ਫੁੱਟ ਦਾ ਫਰਕ ਸੀਗਾ 6 ਇੰਚੀ ਦਾ ਉਹ ਹੁਣ ਸੱਧਿਆ ਮੁੰਡਾ ਤੇ ਲੈਜਰ ਕਰਦੇ ਪਏ ਆ ਇਹਦੇ ਦਾ ਪਾਣੀ ਜਿਹੜਾ ਬੜਾ ਵਧੀਆ ਬਰਾਬਰ ਮਾਤਰਾ ਜਾਂਦਾ ਆ ਤਾਂ ਦਿਖਾਉਂਦੇ ਪਏ ਆ ਵਧੀਆ ਮੁੰਡਾ ਵੀ ਕਾਰੀਗਰ ਆ ਇਹ ਤਰਾਸ ਹੱਤੇ ਆਪਾਂ ਬੁੱਲੋ ਹਲ ਤੋਂ ਇਹੋ ਕਿਦਾਂ ਮਿੱਟੀਆ ਭਰ ਜਾਉਦਾ ਐ ਇੰਨਾ ਇੰਨਾ ਭਰ ਜਾਉਦਾ ਇਸ ਕਰਕੇ ਮੀਜ਼ਰ ਕਰਨੇ ਪੈਣੇ ਪੈਲੇ ਤੋਂ ਪਹਿਲਾਂ ਬਹੁਤ ਜ਼ਰੂਰੀ ਆ ਇਹਦੇ ਨਾਲ ਥੋੜਾ ਪਾਣੀ ਵੀ ਘਟ ਪੈਂਦਾ ਆ ਤੇ ਪਾਣੀ ਜਾਂਦਾ ਬਰਾਬਰ ਆ ਤੇ ਕਿਹੋ ਜਿਹਾ ਜਾ ਰਿਹਾ ਕਰਾ ਭਰਿਆ ਉਹ ਕਿ ਕਾਫੀ ਚੇ ਪੰਜ 6 ਸਾਲ ਹੋ ਗਏ ਸੀ ਲੈਜਰ ਕਰਾਈ ਨੂੰ ਲੈਜਰ ਕਰਾਈ ਨਹੀਂ ਸੀਗੀ ਤੇ ਮੈਂ ਕਿਹਾ ਚਲੋ ਲੈਜਰ ਕਰਾ ਕੇ ਚੌਂਦਾ ਲਾਵਾਂਗੇ ਤੇ ਇਸ ਕਰਕੇ ਇਹ ਖੱਤਾ ਬੋ ਜੁਰੀ ਸੀ ਲੈਜਰ ਕਰਨਾ ਆਸੇ ਪਾਸਿਓਂ ਜ਼ਮੀਨ ਉੱਚੀ ਸੀ ਆਣ ਗਵਾਂਡੀਆਂ ਦੀ ਤੋਹਫੇ ਜਿਨਾਂ ਪਾਣੀ ਹਾਲ ਪੈਂਦੀ ਸੀ ਤਾਂ ਬੰਦੇ ਵੀ ਹੈ ਨਹੀਂ ਸੀ ਆਕੇ ਤੇ ਮੈਨੂੰ ਆ ਬੰਦਣਾ ਪੈਂਦਾ ਪਾਣੀ ਉਹਨਾਂ ਦਾ ਵੀ ਤੇ ਉਹ ਸਾਰੀ ਘਾਲ ਜਿਹੜੀ ਆ ਜਿੰਨੀ ਮਿੱਟੀ ਸੀਗੀ ਸਾਰੀ ਵਿਚ ਰੁੜਕੀ ਆਉਂਦੀ ਸੀਗੀ ਦੋ ਦੋ ਤਿੰਨ ਤਿੰਨ ਕਰਮਾਲ ਤਕਰੀਬਾ ਪਰ ਉਸੇ ਅਸੇ ਇੰਕਲੂਡਾ ਹੋ ਗਿਆ ਪਹਿਲੇ ਪਾਸਾ ਤੇ ਉਹ ਹੋਣਾ ਸਾਦੇ ਪਏ ਆ ਨਾਲ ਬੋਲੇ ਪਏ ਆ ਇਹ ਜਿੰਦਾ ਤੇ ਪਹਿਲੇ ਥੋੜੀ ਜੀ ਨਹੀਂ ਪਿਆ ਸੀ ਰੋਣੀ ਤੇ ਨਹੀਂ ਕੀਤੀ ਪਾਣੀ ਨਹੀਂ ਆਪਾਂ ਲਾਇਆ ਕਿਉਂਕਿ ਪਾਣੀ ਲੱਗੇ ਬਹੁਤ ਛੋਟ ਆ ਆਕਾ ਪਿਆ ਕਰਾਤ ਨੂੰ ਦੇਖਦੇ ਹੋਣੇ ਆ ਕਿੰਨਾ ਫਰਕ ਆ ਇਹ ਪ੍ਰਵਾਸੀ ਬਿਹਾਰ ਤੋਂ ਆ ਡਰਾਈਵਰ ਬੜਾ ਕਾਰੀਗਰ ਬੰਦਾ ਆ ਤੇ ਕਰਾਤ ਇਸ ਨੂੰ ਆਪਾਂ ਸਦੇ ਮਿੱਤਰੇ ਮੁੰਡਾ ਬੁੱਲਵਾਲ ਦਾ ਸਾਬੀ ਉਹਦਾ ਆ ਤੇ ਡਰਾਈਵਰ ਕਾ ਦੀ ਕਾਰੀਗਰ ਆ ਕਿਉਂਕਿ ਜੋ ਵੀ ਕੰਮ ਹੁੰਦਾ ਡਰਾਈਵਰ ਸਿੱਖੇ ਹੁੰਦਾ ਆ ਡਰਾਈਵਰ ਟ੍ਰੇਨ ਹੋਵੇ ਤੇ ਆਪਣੇ ਆਪ ਹੀ ਹੰਦਰੀਆ ਹੁੰਦਾ ਆ ਉਸ ਤੋਂ ਬਾਅਦ ਫਿਰ ਆ ਖੱਤਾ ਕਰਾਂਗੇ ਇਹ ਵੀ ਜ਼ਰੂਰੀ ਆ ਇਹ ਵੀ ਥੋੜੇ ਜਿਹਾ ਘਲੀ ਪਾਈ ਗੱਬੇ ਉਹ ਬੰਦੇ ਉੱਤ ਆ ਦੇਖੋ ਉਧਰ ਬਸ ਬਿਲਕੁਲ ਉੱਤ ਆ ਚਾਰ-ਚਾਰਾਂ ਇੰਚ ਉੋਂ ਸਿੱਕਲੇ ਹੁੰਦਾ ਇਹਨਾਂ ਤੂੰ ਦੇਖਦੇ ਹੋਂ ਟਰੈਕਟਰ ਦਾ ਜੋਰ ਲੱਗਦਾ ਆ ਉੱਥੇ ਬਿਲਕੁਲ ਉੱਤ ਆ ਉਹ ਦੇਖ ਕਿੱਦਾਂ ਡਾਕਟਰ ਜਿੱਥੋਂ ਸਹੀ ਹੁੰਦਾ ਉਹ ਡਾਕਟਰ ਵਾਲਾ ਹੋ ਜਾਂਦਾ ਆ ਕਿਤੇ ਥੋੜਾ ਜਿਹਾ ਉੱਚਾ ਹੁੰਦਾ ਉੱਥੇ ਡਾਕਟਰ ਜ਼ੋਰ ਮੰਨਦਾ ਲੋਡ ਲੈਂਦਾ ਆ ਉਹ ਵੇਖੋ ਤੁਹਾਨੂੰ ਉਹ ਦੇ ਤਰ੍ਹਾਂ ਲੋਡ ਲੈ ਰਿਹਾ ਆ ਅਗਰ ਤੱਕ ਇਹ ਮਾਟਰ ਦੋਸਤ ਉੱਚਾ ਆ ਦੇ ਜਿੱਕੀ ਪਹਿਲੇ ਦਾ ਫਰਕ ਇਹ ਹੁੰਦਾ ਵੀ ਥੋੜੇ ਜਿਹੇ ਨਾਲ ਪਾਣੀ ਬਰਾਬਰ ਮਾਤਰਾ ਹੁੰਦਾ ਜਾਂ ਝੋਨੇ ਦੇ ਪਾਣੀ ਵਧਿਆ ਹੁੰਦਾ ਜਾਂ ਇੱਕ ਅੱਖ ਸੁਨੇ ਜੰਮਦਾ ਹੈਗਾ ਪਾਣੀ ਬਰਾਬਰ ਹੋਵੇ ਤਾਂ ਪਾਣੀ ਖੜਾ ਹੋ ਜਾਂਦਾ ਜਾਂ ਜੇ ਉੱਚਾ ਦੀਵਾ ਹੋਵੇ ਤਾਂ ਪਾਣੀ ਨੂੰ ਪਤਾ ਨਹੀਂ ਲੱਗਦਾ ਕਿ ਜੇ ਖੜਾ ਖੜਦਾ ਕਿਤੇ ਚੜਦਾ ਹੀ ਨਹੀਂਗਾ ਇਸ ਕਰਕੇ ਨਾ ਇਹ 2 3 ਸਾਲ ਬਾਅਦ ਜਿਹੜਾ ਪਹਿਲੇ ਕਰਾਉਣੀ ਚਾਹੀਦੀ ਆ ਕਿਉਂਕਿ ਝੋਨੇ ਦੇ ਵਿੱਚ ਜਾਂ ਕਣਕ ਦੇ ਧਲੀਆਂ ਪਾਈ ਜਾਂਦੀਆਂ ਆ ਇਸ ਕਰਕੇ ਨਾ ਇਸਾ ਤੇ ਬਹੁਤ ਜ਼ਰੂਰੀ ਆਹ ਪਰੋਨਾ ਲੈਜਰ ਅੱਗੇ ਹੱਥ ਕਰਾਹੀ ਹੁੰਦੀ ਸੀ ਕਿ ਅੰਦਾਜ਼ੇ ਨਾਲ ਐਨਮਿਟ ਖਿੱਚ ਕੇ ਲੈਣੀ ਅੰਦਾਜ਼ੇ ਨਾਲ ਉੱਤਨੋਂ ਕੋਣ ਖਿੱਚ ਕੇ ਲੈਣੀ ਪਤਾ ਲੱਗਣਾ ਕਿ ਕਿਦੋਂ ਉੱਚਾ ਫੇ ਬਹਿ ਬਹਿ ਕੇ ਦੇਖਣਾ ਵੀ ਕਿੱਧਰੋਂ ਦੀਵਾ ਕਿਦੋਂ ਉੱਚਾ ਆ ਹੁਣ ਤੇ ਕੰਮ ਜਿਹੜਾ ਖੇਤੀ ਦਾ ਤਕਨੀਕਤਾ ਆ ਗਿਆ ਆ ਤੇ ਕੰਮੀ ਜਿਹੜਾ ਆ ਉਹ ਕੰਪਿਊਟਰ ਆ ਗਿਆ ਸਾਰਾ ਹੀ ਤੇ ਉਹ ਦੇਖੋ ਕਿ ਕਰਾ ਪਰਦਾ ਤੇ ਉਹ ਤੋਂ ਦੇਖੋ ਆਈਨਾ ਫਲ ਪ੍ਰਿਗੋਟ ਦੇ ਦੋ ਦੋ ਕਰਮਾ ਦਾ ਕਲਪਾ ਡਰਾਈਵਰ ਬਾਸ ਤੇ ਪਿੰਡ ਤੋਂ ਚਾਹ ਮਗਾਉਨੇ ਆ ਤੇ ਨਾਲ ਕੁਝ ਖਾਣ ਨੂੰ ਮਗਾਉਨੇ ਆ ਕਿਉਂਕਿ ਯਾਰ ਆਇਆ ਆ ਫਿਰ ਕਿੱਥੋਂ ਆਇਆ ਕਿਹੜੇ ਪਾਸੇ ਗਿਆ ਫਿਰ ਆਇਆ ਹੋਰ ਬੰਦੇ ਸੇਤਾ ਗਿਆ ਇਸ ਕਰਕੇ ਇਹਨੂੰ ਚਾਰਜ ਹੋਰੀ ਆ ਹਾਂਜੀ ਹੁਣ ਆਪਾਂ ਅਗੇ ਦੂਸਰੇ ਖਤੇ ਨੂੰ ਆਪਣਾ ਉਹ ਖੱਤਾ ਹੋ ਗਿਆ ਹੁਣ ਇਸ ਖਤੇ ਨੂੰ ਆ ਗਏ ਆ ਤੇ ਹੁਣ ਇਹ ਖੱਤਾ ਦੇਖਦੇ ਆ ਕਿੰਨੇ ਘਟਲੀਆ ਦੇ ਵਿੱਚ ਕਿੰਨਾ ਕੋਚਾ ਨੀਵਾ ਆਇਆ ਉਹਨੂੰ ਤਾਂ 4 ਘੰਟਾ ਲੱਗਾ ਸਾਰਾ ਹੀ ਕੋਈ ਜ਼ਿਆਦਾ ਟਾਈਮ ਲੱਗਾ ਨਹੀਂ ਇਹਨਾਂ ਦੇਖਦੇ ਆ ਕਿੰਨਾ ਟਾਈਮ ਲੱਗਦਾ ਆ ਤੋ ਇਹ ਉੱਚਾ ਸੀ ਮੜਮੜਾ ਉਹਦੇ ਡਾਕਟਰ ਹੁੰਦੇ ਜਿੱਦਾ ਵਿਆਹ ਆ ਇਹ ਉੱਚਾ ਸੀਗਾ ਇਹਿੱਥੋਂ ਉੱਚਾ ਹੁੰਦਾ ਉੱਥੋਂ ਕਾਪੇ ਕਰਾ ਪਰ ਜਾਂਦਾ ਆ ਜਿੱਥੇ ਨੀਵਾ ਹੁੰਦਾ ਜਾਂ ਛੜ ਦਿੰਦਾ ਆ ਇਹ ਫਾਇਦਾ ਕਰਾਹੇ ਦਾ ਬੜਾ ਵਧੀਆ ਚੰਦ ਰਿਆ ਕੰਮ ਅੱਜ ਕੱਲ ਕੰਮ ਤਕਨੀਕ ਦਾ ਰਹਿ ਗਿਆ ਅਜੀ ਕਰਾਇਆ ਕਰਵਾਉਂਦਾ ਹੁਣ ਹੱਥਾਂ ਦਾ ਕਰਾਇਆ ਕੰਮ ਨਹੀਂ ਰਹਿ ਗਿਆ ਤਕਨੀਕ ਦਾ ਰਹਿ ਗਿਆ ਕੰਮ ਮੁਕ ਤਕਨੀਕ ਦਾ ਰਹਿ ਗਿਆ ਇੰਨਾ ਰਹਿ ਗਿਆ ਇਹ ਜੇ ਕਰਾਇਦਾ ਫਰਕ ਇਹਦਾ ਇਹ ਹੈ ਫਾਇਦਾ ਵੀ ਇਹਨਾਂ ਪੈਲੇ ਜੇ ਛੇਤੀ ਹੁੰਦੀ ਆ ਤੇ ਹੁਣ ਇਹ ਨਹੀਂਗਾ ਉਧਰ ਬੈ ਕੇ ਦੇਖੋ ਇਧਰ ਨਹੀਂ ਮੈਂ ਇਧਰੋਂ ਬੈ ਕੇ ਦੇਖੋ ਉਧਰ ਨਹੀਂ ਮੈਂ ਉਹ ਕੰਮ ਹੈ ਨਹੀਂਗਾ ਬੜਾ ਵਧੀਆ ਇਹ ਸਿਸਟਮ ਹੋ ਗਿਆ ਆ ਤੇ ਨਾ ਇੱਕ ਫਸਲ ਪਾਣੀ ਬਰਾਬਰ ਆਉਂਦਾ ਆ ਕੋਈ ਪਾਣੀ ਉੱਚਾ ਨਹੀਂ ਮਾ ਨਹੀਂ ਹੁੰਦਾ ਹੈਗਾ ਕੋਈ ਇਹ ਨਹੀਂਗਾ ਵੀ ਇੱਥੇ ਪਾਣੀ ਜ਼ਿਆਦਾ ਪੈ ਗਿਆ ਉਧਰ ਘਟ ਗਿਆ ਜਾਂ ਉਧਰ ਘਟ ਇੱਥੇ ਆ ਪੈ ਗਿਆ ਇੱਕ ਮਾਤਰਾ ਪਾਣੀ ਜਣਾ ਆ ਇਹ ਨਾਲ ਇਹ ਆ ਚਲੋ ਵਧੀਆ ਸਿਸਟਮ ਹੋ ਜਾਂਦਾ ਪੈਲੀ ਦਾ ਪੈਲੀ ਬਣ ਜਾਂਦੀ ਆ ਕੋਈ ਨਾ ਟਾਈਮ ਲੱਗਦਾ ਖੇਤ ਨੂੰ ਕੋਈ ਘੰਟਾ ਸਵਾ ਘੰਟਾ ਖੇਤੋਂ ਲੱਗਦਾ ਆ ਤੇ ਉਹਦੇ ਕਰਕੇ ਆਪਾਂ ਛੱਡ ਦਿੰਦੇ ਆ ਨਹੀਂ ਕਰਨਾ ਕਰ ਲੈਣਾ ਚਾਹੀਦਾ ਆ ਇਹ ਪਹਿਲੇ ਸ਼ੱਕ ਨਿਕਲ ਜਾਂਦੀ ਪਹਿਲੀ ਦੀ ਬੜੀ ਵਧੀਆ ਹੁੰਦੀ ਆ ਉਹ ਕੰਮ ਵਿੱਚ ਥੋੜੀ ਜਿਹਾ ਸਾਰਾ ਰਹਿ ਗਿਆ ਆ ਤਕਰੀਬਤ ਤਕਨੀਕ ਦਾ ਰਹਿ ਗਿਆ ਆ ਇੱਥੋਂ ਪਰ ਟਾਈਮ ਦਾ ਬਹਿਲੇ ਹੋ ਕੇ ਅੱਪਾ ਆਪਣਾ ਕੰਮ ਕਰ ਸਕਦੇ ਕੋਈ ਹੋਰ ਕੰਮ ਤੇ ਜਾ ਸਕਦੇ ਆ। ਕੋਈ ਇੰਤੈਰ ਨਹੀਂ ਲੱਗਣਾ ਸਾਰਾ ਹੁਣ। ਇਸ ਤੋਂ ਬਾਅਦ ਫ੍ਰੀ ਆ। ਤੇ ਬਾਕੀ ਇਹ ਲਾਈਟ ਨਹੀਂ ਆਈ ਪਨੀਰੀ ਭਰਨੀ ਸੀਗੀ। ਉਹ ਹੁਣ ਸ਼ਾਇਦ ਤਨ ਪਨੀਰੀ ਦੇਖ ਦਿਓ ਸਾਹਮਣੇ ਆਪਣੀ ਉਹ ਪਨੀਰੀ ਆ ਉਧਰ। ਤੇ ਕਰੌਣੀ ਸਾਰੀ ਬਸ ਯਾ ਸਾਈ ਸਹੀ ਆ ਪਿਆਲੀ ਇਹ ਵੀ ਪੂਰੀ ਠੀਕ ਠਾਕ ਹੀ ਆ ਬਈ ਸਹੀ ਆ ਬਈ ਸਹੀ ਆ ਆ ਦੋ ਖੱਤਿਆਂ ਤੇ ਸਿਗਾ ਇੱਕ ਜਾਂ ਉਧਰ ਖੱਤਾ ਆਪਣਾ ਉਹਦੇ ਵਿੱਚ ਸੋ ਡਾਟ ਆ ਉਹ ਥੋੜਾ ਜਿਹਾ ਪਰ ਉੱਚਾ ਆ ਉਹ ਰਿਓ ਨੀਵਾ ਆ ਉਹ ਥੋੜੀ ਗਲਤੀ ਹੋ ਗਈ ਆ ਵੀ ਉਹਨੂੰ ਪਾਣਾ ਪਹਿਲਾਂ ਤਵੀਆਂ ਦਾ ਪਾਉਣਾ ਸੀਗਾ ਨਾੜ ਬਾਟਾ ਹਾਂਦਾ ਉਹ ਟਿੱਲੇ ਨਾਲ ਬਾਤੀ ਤੋ ਨਾੜ ਜਮਾ ਜਾ ਹੋ ਗਿਆ ਇਸ ਕਰਕੇ ਨਾ ਉਧਰ ਹੁਣ ਅਟਕੇ ਕਰਾਉਨੇ ਆ ਹਫਤਾ ਖੰਡ ਤਵੀਆਂ ਦਾ ਬਾਕੇ ਉਹਨੂੰ ਪਾਰ ਪਾਕੇ ਤੇ ਡੂੰਗੀ ਲੱਗ ਤਵੀਆਂ ਦਾ ਫਿਰ ਉਹ ਝੱਲੇ ਚ ਫਿਰਾਂਗੇ ਤਵੀਆਂ ਦਾ ਨਾੜ ਬਾਟਾ ਹਾਂਦਾ ਕੁੱਤਰ ਹੋਇਨਾ ਆ ਇਹਦੇ ਨਾਲ ਫਿਰ ਵਧੀਆ ਸਰਾ ਹੋ ਜਾਣਾ ਉਹ ਤੇ ਲੱਗਦਾ ਗੁਰਲਾਲ ਵੀ ਹੁੰਦਾ ਪਿਆ ਆ ਚਾਹ ਲੈ ਕੇ ਤੇ ਲੱਗਦਾ ਗੁਰਲਾਲ ਹੀ ਆ ਤੋਂ ਦੇਖਦੇ ਆ ਗੜਾਲ ਕੀ ਲੈ ਕੇ ਆ ਆ ਤੋਂ ਲੱਗੇ ਰਹਿਣਾ ਪੈਂਦਾ ਆ ਦਿੱਸਣਾ ਪੈਂਦਾ ਉਹਨੂੰ ਵੀ ਆ ਬੰਦਾ ਆਪਣਾ ਇੱਥੇ ਤੱਕ ਆ ਕੇ ਕਈ ਆ ਭਲੇਖੇ ਦਾ ਬੰਦਾ ਗਾਂਹ ਚੱਲ ਜਾਂਦਾ ਆ ਇੱਕ ਵਾਰ ਸਾਨਾ ਹੋਈ ਸੀ ਅਸੀਂ ਹਾਲਤ ਕਿਨ ਚੱਲੇ ਕਿਸੇ ਦੇ ਕਮਵਾਜੇ ਪਸੂਆਂ ਦਾ ਤੇ ਉਹ ਜਿਹਦੇ ਕਮਾਚ ਫੇਰਨਾ ਤੇ ਉਹਦੇ ਫੇਰਿਆ ਦਾ ਤੇ ਲੱਗ ਕੇ ਹੋਰ ਦੇ ਫੇਰ ਦਿੱਤਾ ਜਦੋਂ ਵਾਪਸ ਆਏ ਪਿੰਡ ਤੇ ਉਹ ਜਿਹਦੇ ਹਾਲ ਫੇਰਨਾ ਕਮਾਚ ਉਹ ਕਹਿੰਦਾ ਫੇਰਿਆਂ ਦਾ ਕਿ ਫੇਰੇ ਆਂਦਾ ਤੇ ਉਹ ਦੇਖਣ ਗਿਆ ਉਹ ਕਹਿੰਦਾ ਮੇਰੇ ਤਾਂ ਫੇਰਿਆ ਹੀ ਨਹੀਂ ਤੇ ਜਦੋਂ ਹੈ ਨਾਜਕ ਦੇਖਿਆ ਉਹ ਕਹਿੰਦਾ ਵੀ ਫੇਰ ਕੇ ਹੋਰ ਦਿੱਤਾ ਭਲੇਖੇ ਨਾ ਉਹ ਕਹਿੰਦਾ ਇਹ ਤਾਂ ਮੇਰੀ ਪਹਿਲੀ ਨਹੀਂ ਹੈਗੀ ਉਹ ਕਿ ਹੋਦੇ ਕਮਾਚ ਫੇਰਦਾ ਸੀ ਚਲੋ ਖੈਰ ਉਹ ਕਿ ਹੋਦੇ ਕਮਾਚ ਫੇਰਦੇ ਨਾਲ ਨਾ ਮੁੜ ਕੇ ਫਿਰ ਚਲੋ ਸਾਨੂੰ ਫਾਇਰ ਫਰੇਪ ਹੈ ਕੀ ਮਿਲਨੇ ਸੀਗੇ ਦਿੱਤੇ ਨਹੀਂ ਉਹਨਾਂ ਨੇ ਤੇ ਇਸ ਤਰ੍ਹਾਂ ਪਿਲੇਖਾ ਲੱਗ ਜਾਂਦਾ ਆ ਕਿ ਹੋਰ ਦੀ ਲੱਗੇ ਹੋਵੇ ਨਾ ਪਹਿਲੀ ਤ ਬੰਦਾ ਲੇਖਾ ਖਾਂ ਜਾਂਦਾ ਆ ਇਹ ਲੱਗ ਜੂਰ ਰਹਿਣਾ ਚਾਹੀਦਾ ਸੋਣਾ ਪੈਂਦਾ ਲੱਗੇ ਹੋ ਕੇ ਵੀ ਇਹ ਆ ਇੰਨੀ ਪਹਿਲੀ ਆਪਾਂ ਇੱਧਰ ਹੀ ਫਿਰਨਾ ਆ ਪਰ ਇਹ ਨਹੀਂ ਜਾਣਾ ਹੈਗਾ ਤੇ ਵਾਕਿਆ ਲੱਗਦਾ ਤਾਂ ਅਸ਼ਾ ਦਿਸਦਾ ਹੋਗਾ ਕਿ ਗੁਰਲਾਲ ਆਇਆ ਆ ਆਹ ਦੇਖੜੀ ਵੀ ਸਕੂਟਰੀ ਆ ਚਾਹ ਚੂ ਲੈ ਕੇ ਆਇਆ ਪਾਣੀ ਪੂਣੀ ਸੋ ਦੇਖਦੇ ਆ ਦੀ ਲੈ ਗਿਆ ਚੱਲ ਹਾਂਜੀ ਆ ਵੇਖੋ ਜੀ ਹੁਣ ਆਪਣਾ ਖਾਤਾ ਤੇ ਗੌਰ ਪੈ ਗਈ ਆ ਇਹ ਖਤਾ ਆਪਣਾ ਲੈਜਰ ਹੋ ਗਿਆ ਆ ਬਿਲਕੁਲ ਬਰਾਬਰ ਹੋ ਗਿਆ ਹੁਣ ਇਹ ਤੇ ਹੁਣ ਇਸ ਤੋਂ ਬਾਅਦ ਬਹੁਤ ਕਿਤੇ ਜਾਣਾ ਆ ਇਹ ਹੁਣ ਲੈਜਰ ਹੋ ਗਿਆ ਵਾ ਬਹੁਤ ਵਧੀਆ ਹੋਇਆ ਆ ਦੂਰ ਪੈ ਗਈ ਆਪਣੇ ਹੁਣ ਇਹ ਹੋ ਗਿਆ ਦੇਖ ਦਿਫਾ ਵਧੀਆ ਇਹ ਤੋਂ ਬਾਅਦ ਅੱਜ ਪੰਜਾਂ ਪਰਲੇ ਖੱਤੇ ਜਾਵਾਂਗੇ ਉਹਨੂੰ ਦੂਰ ਪਾਵਾਂਗੇ ਉੱਥੇ ਬਾਅਦ ਕੰਮ ਖਤਮ ਹੈ ਕਿਉਂਕਿ ਇਹ ਦੋ ਖੱਤੇ ਥੋੜੇ ਡੌਟ ਸੀਗਾ ਥੋੜੇ ਉੱਚੇ ਨਹੀਂ ਸੀਗੇ ਇਸ ਕਰਕੇ ਨਾ ਇਹ ਤਾਂ ਹੁਣ ਹੋ ਗਿਆ ਯਾ ਹੁਣ ਚੱਲਦੇ ਆਪਾਂ ਅੱਜ ਤੋਂ ਬਾਅਦ ਅਗਲੇ ਖੱਤੇ ਜੀ ਹਾਂ ਜੀ ਦੋਸਤੋ ਕਰਾਹਾ ਤਾਂ ਉਧਰ ਆਪਣੇ ਬੰਦਾ ਵਧੀਆ ਮਾਰ ਕੇ ਗਿਆ ਆ ਤੱਪਾ ਨੂੰ ਸਵੇਰੇ ਛੱਡ ਗਿਆ ਸੀ ਇੱਥੇ ਤੇ ਕਰਾ ਭਾਜੀ ਮਾਰਦੀ ਮਕਰੋ ਚਲੋ ਮਾਰਦਾ ਰਿਹਾ ਆ ਤੱਪਾ ਚਲ ਕੇ ਦੁਕਾਨੇ ਉਹ ਦੋਆ ਖੱਟਿਆਂ ਕਰਾ ਮਾਰ ਕੇ ਚਲਾ ਗਿਆ ਉਹਨੂੰ ਭਲੇਖਾ ਲੱਗਿਆ ਖੱਤਾ ਹੋਰ ਸੀਗਾ ਉਹ ਛੱਡ ਗਿਆ ਉਹ ਚਲ ਕੋਈ ਸਵੇਰੇ ਆ ਜੂਗਾ ਤੇ ਬਹੁਤ ਵਧੀਆ ਕਰਾ ਮਾਰਿਆ ਆਪਾਂ ਦੀਦਾ ਇੱਥੋਂ ਪੱਧਰੀ ਹੋਈ ਪਿਆੜੀ ਦੀਦੀ ਆ ਉਹ ਤੇ ਉਹ ਬਾ ਸਾਹਮਣੇ ਦੀਦੀ ਉਧਰ ਤੇ ਆਪਣੀ ਪਨੀਰੀ ਵੀ ਹੋ ਗਈ ਲਾਉਣੇ ਵਾਲੀ ਤਕਰੀਬਨ ਹੋ ਚਾਰ ਪੰਜ ਦਿਨ ਲਾਉਣੇ ਹੋ ਜਾਣੀਆਂ ਤੇ ਬਾਸ ਤਿਆਰੀ ਕਰਨੀ ਹੈ ਮਾਰੇ ਕਿਰਪਾ ਨਾਲ ਬਾਬੇ ਦੀ ਕਿਰਪਾ ਨਾਲ ਵਾਸੋਂ ਸ਼ੁਰੂਆਤ ਕਰਨੀ ਚੋਲਨੀ ਦੀ ਆ ਪਨੀਰੀ ਦੇ ਪਾਸ ਥੋੜੀ ਪਛੇਤੀ ਬੀਜੀ ਆ ਇਹ ਬੀਜੀ 126 ਇਹ ਤਾਂ ਬੀਜੀ ਆ ਜੇ ਬਾਈ ਚਾਂਸ ਪਨੀਰੀ ਘਟਦੀ ਹੋਈ 110 ਦੀ ਤੇ ਪਾ 126 ਲਾਵਾਂਗੇ ਇਹਨੂੰ ਜਾ ਕੇ ਲਾਵਾਂਗੇ ਜੁਲਾਈ ਦੇ ਵਿੱਚ ਕੋਈ 12 13 ਤਰੀਕ ਨੂੰ ਜਲਾਈ ਦੀ ਨੂੰ ਜਲਾਈ ਦੀ ਕੋਈ 10 ਤੋਂ 12 ਦੇ ਵਿੱਚ ਲਾਵਾਂਗੇ 15 ਦੇ ਕਿਉਂਕਿ ਦਾ ਟਾਈਮ ਵੀ ਉਹੀ ਹੁੰਦਾ ਹੈ ਤੇ ਵਧੀਆ ਕਰ ਗਿਆ ਹੁਣ ਉਹ ਖੱਤਾ ਆਪਣਾ ਇੱਕ ਰਹਿ ਗਿਆ ਹੁਣ ਇੱਕ ਹੋਰ ਰਹਿ ਗਿਆ ਪੈਸੇ ਉਹ ਮੈਂ ਕਹਿ ਕੇ ਗਿਆ ਮੈਂ ਕਿਹਾ ਵੀ ਉਹ ਖੱਤੇ ਨੂੰ ਕਰਨਾ ਹੈ ਉਨ ਕਰੇ ਮੁੰਡੇ ਪਤਾ ਲੱਗਾ ਵਿਚਾਰੇ ਨੂੰ ਚਲੋ خیر ਕੋਈ ਨਹੀਂ ਹੋ ਜਾਊਗਾ ਫਿਰ ਹੋ ਜਾਊਗਾ ਦੂਜਾ ਤਾਂ ਰੋਕੇ ਤੇ ਆਹ ਦੇਖੋ ਪਨੀਰੀ ਪਹਿਲਾਂ ਮੈਨੂੰ ਦੀਦੀ ਬਿਲਕੁਲ ਮਾਰੀ ਇਹ ਬਿਜਲੀ ਜਿਹੀ ਸੀ ਫਿਰ ਲਿਆ ਕੇ ਜਿੰਕ ਪਾਈ ਇਹਨੂੰ ਦਾਇਆ ਜਰਵਾ ਕੇ ਉਹੀ ਪਨੀਰੀ ਸ਼ਰਾ ਮਾਇਤਾ ਨੂੰ ਆ ਗਈ ਆ ਤੇ ਹੁਣ ਪਨੀਰੀ ਤਿਆਰ ਆ ਤੇ ਹੁਣ ਦੇਖਦੇ ਹਾਂ ਹੁਣ ਇੱਧਰ ਵੀ ਕਰਾਂਗੇ ਲੇਜਰ ਉਪਰ ਲਿਖਤੀ ਨੂੰ ਕਰਕੇ ਇਸ ਤੋਂ ਬਾਅਦ ਵਿੱਚ ਫਿਰ ਆਪਾਂ ਉਧਰ ਜਾਵਾਂਗੇ ਲੇਜਰ ਕਰਨ ਉਧਰ ਖੇਤ ਇੱਕ ਆਪਣਾ ਡੇਢ ਡੇਢ ਕਿੱਲਾ ਵੋਲਿਜ ਕਰਨਾ ਆ ਐਂਡ ਕਰਦੇ ਆ ਸੋ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਤੇ ਸ਼ੇਅਰ ਤੇ ਲਾਈਕ ਸ਼ੁਰੂ ਕਰਿਆ ਕਰੋ ਤਾਂ ਜੋ ਸਾਡਾ ਹੌਸਲਾ ਵਧਦਾ ਆ ਤੇ ਤੁਸੀਂ ਯਾਦ ਰੱਖਿਆ ਕਰੋ ਮੇਰੇ ਵੀਰ ਮੇਰੇ ਭੈਣ ਭਰਾ ਵੀ ਸਾਡੇ ਇਸ ਬਲੌਗ ਨੂੰ ਨਾ ਚੋ ਜਿੰਦਾ ਵੀ ਹੈਗਾ ਆ ਮਾੜਾ ਚਾ ਚੰਗਾ ਇਹਨੂੰ ਕਮੈਂਟ ਤੇ ਸ਼ੇਅਰ ਤੇ ਲਾਈਕ ਤੇ ਜੁੜ ਕੇ ਕਰਿਆ ਕਰੋ ਸਬਸਕ੍ਰਾਈਬ ਵੀ ਕਰਿਆ ਕਰੋ ਤੇ